ਸੀ। ਉਹ ਕਹਿੰਦਾ, ਮੈਂ ਦਸਵੇਂ ਪਾਤਸ਼ਾਹ ਦੀ ਸੇਵਾ ਕਰਦਾ, ਉਹ ਮੇਰੀ ਟੈਨਸ਼ਨ ਲੈਣੀ? ਉਹਨੇ ਦੁੱਖ ਲਾਹਿਆ, ਉਹਨੇ ਨਜਿੱਠਣਾ ਹੈ। ਸਾਧ ਸੰਗਤ ਜੀ, ਘਰ ਵਾਲਿਆਂ ਨੂੰ ਪਤਾ ਕੀ ਕਹਿੰਦੇ ਸੀ? ਕਹਿੰਦੇ, ਐ ਕਰੋ, ਜਿਹੜਾ ਮੇਰੇ ਤੇ ਇਲਾਜ ਤੇ ਤੁਸੀਂ ਖਰਚਾ ਕਰਦੇ ਨਾ, ਦੋ ਕੁੜੀਆਂ ਵਿਆਹ ਹੋ ਜਾਣਗੀਆਂ, ਦੋ ਧੀਆਂ ਕਿਸੇ ਦੀਆਂ, ਉਹ ਤਿੰਨ ਧੀਆਂ ਵਿਆਹ ਹੋ ਜਾਣਗੀਆਂ। ਸਾਧ ਸੰਗਤ ਜੀ, ਸਾਧੂਆਂ ਦਾ ਇਹੋ ਜਿਹਾ ਸੁਭਾਅ ਹੁੰਦਾ। ਜਦੋਂ ਨਾ ਭਗਵਾਨ ਰਾਮਚੰਦਰ ਮਹਾਰਾਜ ਜੀ, ਆ ਸਾਡੇ ਤੇ ਕਿਰਪਾ ਬਾਬਾ ਜੀ ਨੇ ਕੀਤੀ ਹੈ। ਸਾਧ ਸੰਗਤ ਜੀ, ਮੈਂ ਤਾਂ ਤੁਹਾਡੇ ਜੁੱਤੀਆਂ ਝਾੜਨ ਵਾਲਾ, ਕੀਰਤਨ ਨਹੀਂ ਮੈਨੂੰ ਆਉਂਦਾ। ਅਸੀਂ ਤਾਂ ਉਹਨਾਂ ਦੀ ਯਾਦ ਨੂੰ ਤਾਜ਼ਾ ਕਰਨ ਵਾਸਤੇ, ਸੰਗਤ ਪ੍ਰੇਮ ਕਰਦੀ ਹੈ। ਬਾਬਾ ਜੀ ਗੁਰਮੀਤ ਸਿੰਘ ਜੀ ਨੇ ਸਾਨੂੰ ਹੁਕਮ ਕੀਤਾ ਸੀ, ਇਹਨਾਂ ਦਾ ਬਹੁਤ ਪ੍ਰੇਮ ਸੀ ਬਾਬਾ ਜੀ ਦੇ ਨਾਲ। ਫੋਨ ਤੇ ਵੀ ਗੱਲ ਕਰਨੀ, ਕਹਿਣਾ, ਬਾਬਾ ਜੀ ਇੱਥੇ ਦੀਵਾਨ ਹੈ, ਉਹਨਾਂ ਨੇ ਕਹਿਣਾ, ਆ ਗਏ। ਸਾਧ ਸੰਗਤ ਜੀ, ਜਿੰਨਾ ਸਮਾਂ ਕੀਰਤਨ ਕੀਤਾ, 32-33 ਸਾਲ ਕੀਰਤਨ ਕੀਤਾ ਹੈ, ਜਿੱਥੇ ਵੀ ਕਿਸੇ ਨੇ ਚੇਤਾ ਕੀਤਾ ਹੈ, ਬਾਬਾ ਜੀ ਉੱਥੇ ਪਹੁੰਚੇ ਨੇ। ਪਰ ਉਹਨਾਂ ਦੀ ਗੁਣ ਕੀ ਸੀ? ਕਦੀ ਮੰਗ ਕੇ ਕਿਸੇ ਕੋਲ ਪੈਸਾ ਨਹੀਂ ਲਿਆ। ਜਿਵੇਂ ਅੱਜ ਕੱਲ੍ਹ ਕੀਰਤਨੀ ਹੈ ਨਾ, 71,000 ਲੈਣਾ ਏ, 51,000 ਲੈਣਾ ਏ। ਬਾਬਾ ਜੀ ਨੇ ਕਹਿਣਾ, ਮੈਨੂੰ ਅਮੀਰ ਨੇ ਵੀ ਚੇਤੇ ਕਰਨਾ ਹੈ, ਮੈਨੂੰ ਗਰੀਬ ਨੇ ਵੀ ਚੇਤੇ ਕਰਨਾ। ਸਾਧ ਸੰਗਤ ਜੀ, ਸਾਧੂਆਂ 'ਚ ਗੁਣ ਹੁੰਦੇ ਨੇ। ਆਪਾਂ ਤਾਂ, ਸਾਡੇ ਤਾਂ ਸਾਧ ਸੰਗਤ ਜੀ ਇੱਥੇ ਲੇਖੇ ਜੋਖੇ ਨੇ। ਕੋਈ ਧੀਆਂ ਬਣ ਕੇ ਲਈ ਜਾਂਦਾ ਏ, ਕੋਈ ਪੁੱਤ ਬਣ ਕੇ ਲਈ ਜਾਂਦਾ ਏ। ਜਿਹੜਾ ਸਾਧੂ ਹੈ ਨਾ, ਉਹਨੂੰ ਤਾਂ ਰੱਬ ਅਕਾਲ ਪੁਰਖ ਵੱਲੋਂ ਡਿਊਟੀ ਲਾ ਕੇ ਆਉਂਦੀ ਏ। ਅਸੀਂ ਤਾਂ ਕਰਮਾਂ ਦੇ ਬੱਧੇ ਸਾਧ ਸੰਗਤ ਜੀ ਆਉਂਦੇ, ਸਾਧੂਆਂ ਨੂੰ ਤਾਂ ਰੱਬ ਪੜ੍ਹਿਆ ਕਰਦੇ ਸੀ ਬਾਬਾ ਜੀ। ਉਹ ਜੀਵ ਬੱਧੇ ਕਰਮਾਂ ਦੇ ਆਉਂਦੇ ਨੇ, ਉਹ ਸਾਧੂਆਂ ਨੂੰ ਰੱਬ ਭੇਜਦਾ।
ਬਾਬਾ ਜੀ ਨੇ ਕਹਿਣਾ ਸੱਤ ਬਚਨ, ਤਾਂ ਖੁਸ਼ ਹੋਣਾ। ਸਾਧ ਸੰਗਤ ਜੀ, ਦਿਨ ਰਾਤ ਕਹਿਣਾ ਦਸਵੇਂ ਪਾਤਸ਼ਾਹ ਦੀਆਂ ਗੱਲਾਂ ਕਰਨੀਆਂ ਨੇ, ਦਿਨ ਰਾਤ। ਇਸੇ ਤਰ੍ਹਾਂ ਨਾ ਸਾਧ ਸੰਗਤ ਜੀ, ਇੱਕ ਵਾਰੀ ਨਾ ਅਸੀਂ, ਇੱਕ ਧੀ ਆਈ ਬਾਬਿਆਂ ਦੇ ਕੋਲ, ਤਾਂ ਵਿਚਾਰੀ ਬਹੁਤ ਦੁਖੀ। ਮੈਂ ਬਾਬਾ ਜੀ ਦਾ ਸੁਭਾਅ ਦੱਸਣ ਲੱਗਾ ਸਾਧ ਸੰਗਤ ਜੀ। ਬਾਬਾ ਗੁਰਮੀਤ ਸਿੰਘ ਜੀ ਨੇ ਨਾ ਉਹਨਾਂ ਦੀ ਨਿੱਘੀ ਯਾਦ ਦੇ ਵਿੱਚ ਸਮਾਗਮ ਕਰਾਇਆ, ਬਾਬਾ ਸੁਖਦੇਵ ਸਿੰਘ ਜੀ ਨੂੰ ਚੇਤੇ ਕੀਤਾ ਹੈ ਖੋਜਕੀਪੁਰ ਵਾਲਿਆਂ ਨੂੰ। ਸਾਧ ਸੰਗਤ ਜੀ, ਜੇ ਕਿਸੇ ਨੇ ਗੁਣ ਦਿੱਤਾ ਹੋਵੇ ਨਾ, ਉਹਨੂੰ ਯਾਦ ਕਰੋ। ਜਿਹੜਾ ਦੇਖੋ ਸਾਧ ਸੰਗਤ ਜੀ, ਧੰਨ ਸ਼੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਨਾ ਜਦੋਂ ਗੁਰੂ ਅੰਗਦ ਦੇਵ ਜੀ ਨੂੰ ਗੁਰਤਾ ਗੱਦੀ ਦਿੱਤੀ, ਸਾਧ ਸੰਗਤ ਜੀ, ਜਦੋਂ ਨਾ ਗੁਰੂ ਅੰਗਦ ਦੇਵ ਜੀ ਨੂੰ ਗੁਰਤਾ ਗੱਦੀ ਦਿੱਤੀ ਤੇ ਮਹਾਰਾਜ ਨੇ ਨਾ ਬਾਲੇ ਨੂੰ ਐ ਬਿਠਾ ਲਿਆ ਜਿਵੇਂ ਤੁਸੀਂ ਬੈਠੇ ਹੋ। ਤੇ ਹੈ ਨਾ ਮਹਾਰਾਜ ਗੁਰੂ ਅੰਗਦ ਦੇਵ ਜੀ ਕੀ ਪੁੱਛਦੇ ਨੇ? ਮੈਂ ਸਾਧ ਸੰਗਤ ਜੀ ਸਾਧੂਆਂ ਦੇ ਸੁਭਾਅ ਤੇ ਗੱਲ ਲੈ ਕੇ ਆਉਣੀ ਹੈ ਵੀ ਸੰਤਾਂ ਦਾ ਸੁਭਾਅ ਕਿਹੋ ਜਿਹਾ ਹੈ। ਬਾਬਾ ਜੀ ਨਾ ਕੁੱਲੂ ਵਾਲੇ ਮਹਾਰਾਜ, ਉਹ ਭਾਈ ਨੰਦ ਲਾਲ ਜੀ ਦਾ ਜ਼ਿਕਰ ਕਰਦੇ ਸੀ। ਸਾਧ ਸੰਗਤ ਜੀ, ਮੈਂ ਬਾਅਦ ਦੇ ਵਿੱਚ ਨਾ ਸਮਾਪਤੀ ਤੇ ਉਹਨਾਂ ਵੱਲ ਵੀ ਤੁਰਨਾ ਹੈ। ਧੰਨ ਗੁਰੂ ਅੰਗਦ ਦੇਵ ਜੀ ਮਹਾਰਾਜ ਕੀ ਕਹਿੰਦੇ ਨੇ? ਕਹਿੰਦੇ, ਬਾਲਿਆ ਐ ਬਹਿ ਜਾ। ਹੁਣ ਜਿੱਦਾਂ ਅਸੀਂ ਸੰਤਾਂ ਦੀ ਸੰਗਤ ਕੀਤੀ ਹੈ, ਸਾਨੂੰ ਉਹਨਾਂ ਦੇ ਪ੍ਰੇਮੀ ਪੁੱਛਦੇ ਨੇ ਬਾਬਾ ਜੀ ਦਾ ਸੁਭਾਅ ਕਿਵੇਂ ਸੀ। ਇਸੇ ਤਰ੍ਹਾਂ ਨਾ ਗੁਰੂ ਅੰਗਦ ਦੇਵ ਜੀ ਮਹਾਰਾਜ ਨੇ ਐ ਬਿਠਾ ਲਿਆ ਬਾਲੇ ਨੂੰ। ਕੀ ਕਹਿੰਦੇ ਨੇ? ਕਹਿੰਦੇ ਨੇ, ਬਾਲਿਆ ਐ ਕਰ, ਤੂੰ ਗੁਰੂ ਅੰਗਦ ਦੇਵ ਜੀ ਦੀ ਸੇਵਾ ਕੀਤੀ ਐ, ਤੂੰ ਐ ਦੱਸ ਵੀ ਕਿਹੜੇ ਕਿਹੜੇ ਕੌਤਕ ਮਹਾਰਾਜ ਕਰਦੇ ਸੀ। ਗੁਰੂ ਨਾਨਕ ਦੇਵ ਜੀ ਹੈ ਨਾ ਬਾਲੇ ਨੂੰ ਗੁਰੂ ਅੰਗਦ ਦੇਵ ਜੀ ਪੁੱਛਦੇ ਨੇ, ਐ ਕਰ, ਜਿਹੜੀ ਬਾਲੇ ਵਾਲੀ ਸਾਧ ਸੰਗਤ ਜੀ ਸਾਖੀ ਮਿਲਦੀ ਹੈ, ਉਹਦੇ ਵਿੱਚ ਮਹਾ ਨਾ ਬਾਲੇ ਨੇ ਸਾਰਾ ਕੁਝ ਲਿਖਿਆ ਹੋਇਆ, ਗੁਰੂ ਨਾਨਕ ਮਹਾਰਾਜ ਜੀ ਨੇ ਕਿਹੜੇ ਕਿਹੜੇ ਕੌਤਕ ਕੀਤੇ, ਨਿੱਤ ਨਵੇਂ ਕੌਤਕ ਕਰਦੇ ਸੀ ਮਹਾਰਾਜ।
ਗੁਰੂ ਅੰਗਦ ਦੇਵ ਜੀ ਨੂੰ ਨਾ ਬਾਲੇ ਨੂੰ ਪੁੱਛਦੇ ਨੇ, ਕਹਿੰਦੇ, ਐ ਕਰ, ਮੈਨੂੰ ਦੱਸ, ਗੁਰੂ ਨਾਨਕ ਦੇਵ ਜੀ ਦੀ ਸੰਗਤ ਕੀਤੀ ਐ ਤੂੰ? ਮਰਦਾਨੇ ਨੇ ਵੀ ਕੀਤੀ ਐ। ਐ ਦੱਸ ਵੀ ਮਹਾਰਾਜ ਕਿਹੜੇ ਕਿਹੜੇ ਕੌਤਕ ਕਰਦੇ ਸੀ, ਤੇ ਤੂੰ ਐ ਦੱਸ ਓ ਬਾਲਿਆ, ਧੰਨ ਸ਼੍ਰੀ ਗੁਰੂ ਨਾਨਕ ਦੇਵ ਜੀ ਨੂੰ ਤੂੰ ਕੀ ਸਮਝਦਾ ਸੀ? ਮੈਂ ਸਾਧ ਸੰਗਤ ਜੀ ਸੰਤਾਂ ਤੇ ਗੱਲ ਲਿਆਉਣੀ ਐ, ਥੋੜਾ ਸਮਾਂ ਨਾ ਮਨ ਬਿਰਤੀਆਂ ਇਕਾਗਰ ਕਰ ਲਓ, ਤੁਹਾਡੇ ਸਵਾਸ ਪਵਿੱਤਰ ਹੋ ਜਾਣਗੇ। ਤੁਸੀਂ ਮਹਾਰਾਜ ਦੇ ਨਾ ਨਿਗਾਹ ਦੇ ਵਿੱਚੋਂ ਰੱਬ ਦੇ ਕੋਲ। ਉਹ ਦੱਸੀਂ ਪ੍ਰੀਤਮਾ ਓਏ ਕੀਹਦੇ ਲੜ ਲਾ ਕੇ। ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਸਿੰਘਾਂ ਦਾ ਬੈਰਾਗ ਵੇਖ ਕੇ ਪਤਾ ਕੀ ਕਹਿੰਦੇ ਨੇ? ਕਹਿੰਦੇ ਨੇ, ਸਿੰਘੋ ਰੋਣਾ ਨਹੀਂ ਐ। ਹੁਣ ਜਿਹਦੇ ਲੜ ਤੁਹਾਨੂੰ ਲਾ ਕੇ ਚੱਲਿਆ ਨਾ, ਮੇਰੇ ਕੋਲ ਸਿੰਘ ਰੋਂਦੇ ਨਹੀਂ ਵੇਖ ਹੁੰਦੇ। ਆ ਤੁਸੀਂ ਬੈਰਾਗ ਕਰਦੇ ਨਾ, ਤੁਹਾਡਾ ਮੇਰੇ ਨਾਲ ਪ੍ਰੇਮ ਬਹੁਤ ਹੈ। ਮੈਂ ਤੁਹਾਨੂੰ ਨਾ ਹੁਣ ਇਸ ਗੁਰੂ ਦੇ ਲੜ ਲਾ ਕੇ ਚੱਲਿਆ, ਜਿਹਦਾ ਤੁਹਾਡੇ ਨਾਲ ਕਦੀ ਵਿਛੋੜਾ ਹੀ ਨਹੀਂ ਪਊਗਾ। ਸ਼ਬਦ ਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ। ਸਾਧ ਸੰਗਤ ਜੀ, ਜਦੋਂ ਵੀ ਦੁੱਖ ਹੈ, ਮਹਾਰਾਜ ਨੂੰ ਦੱਸੋ, ਮਹਾਰਾਜ ਸੁਣਦੇ ਨੇ। ਸਾਧ ਸੰਗਤ ਜੀ, ਜਦੋਂ ਵੀ ਨਾ ਫਲ ਲੱਗਣਾ ਹੈ, ਤੁਹਾਡੀ ਭਾਵਨਾ ਨੂੰ ਲੱਗਣਾ ਹੈ। ਹੁਣ ਮੈਂ ਇੱਥੇ ਕਾਲਾ ਚੋਲਾ ਪਾ ਕੇ ਨਾ ਸ਼ੀਸ਼ੇ ਮੂਹਰੇ ਖੜ ਜਾਂ, ਮੈਂ ਕਹਾਂ ਉਹ ਚਿੱਟਾ ਦੱਸ ਦੇ, ਤੇ ਸ਼ੀਸ਼ੇ ਨੇ ਕੋਲੋਂ ਦੱਸ ਦੇਣਾ ਏ। ਸਾਧ ਸੰਗਤ ਜੀ, ਸ਼ੀਸ਼ੇ ਨਾਲੋਂ ਵੀ ਰੱਬ ਸਾਫ਼ ਹੈ। ਜਿਹੋ ਜਿਹੀ ਤੁਹਾਡੀ ਨੀਤ ਹੋਊਗੀ ਨਾ, ਰੱਬ ਨੇ ਉਹੋ ਜਿਹੀ ਮੁਰਾਦ ਦੇ ਦੇਣੀ। ਆਪਾਂ ਤਾਂ ਗੁਆਂਢੀਆਂ ਦੇ ਮਾੜਾ ਮੰਗਦੇ ਰਹਿੰਦੇ ਆਂ। ਤੇ ਮਹਾਰਾਜ ਕੀ ਕਹਿੰਦੇ ਨੇ? ਕਹਿੰਦੇ ਨੇ ਕਿਸੇ ਦਾ ਮਾੜਾ ਨਹੀਂ ਮੰਗਣਾ। ਤੂੰ ਕਿਸੇ ਦੇ ਮੂਹਰੇ ਟੋਆ ਪੱਟੂੰਗਾ ਨਾ ਕਿਸੇ ਗੁਆਂਢੀ ਦੇ, ਰੱਬ ਨੇ ਖੂਹ ਪੱਟ ਦੇਣਾ।
ਇਸੇ ਤਰ੍ਹਾਂ ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ, ਜਿਨ੍ਹਾਂ ਦਾ ਨਾਮ ਲੈਣ ਦੇ ਨਾਲ ਨਾ ਸਾਧ ਸੰਗਤ ਜੀ ਰਸਨਾ ਪਵਿੱਤਰ ਹੋ ਜਾਂਦੀ। ਜਦੋਂ ਨਾ ਗੁਰੂ ਅੰਗਦ ਦੇਵ ਜੀ ਮਹਾਰਾਜ ਨੂੰ ਗੁਰਤਾ ਗੱਦੀ ਦੇ ਦਿੱਤੀ ਮਹਾਰਾਜ ਨੇ, ਤੇ ਮਹਾਰਾਜ ਨੇ ਐ ਬੈਠੇ, ਨਾਲ ਬਾਲਾ ਬੈਠਾ ਏ। ਤੇ ਧੰਨ ਸ੍ਰੀ ਗੁਰੂ ਨਾਨਕ ਦੇਵ ਜੀ, ਜਦੋਂ ਨਾ ਧੰਨ ਸ੍ਰੀ ਗੁਰੂ ਅੰਗਦ ਦੇਵ ਜੀ ਮਹਾਰਾਜ ਬਾਲੇ ਨੂੰ ਕੀ ਕਹਿੰਦੇ ਨੇ, ਬਾਲਿਆ, ਤੂੰ ਗੁਰੂ ਨਾਨਕ ਦੇਵ ਜੀ ਮਹਾਰਾਜ ਨੂੰ ਕੀ ਸਮਝਦਾ ਸੀ? ਉਹ ਤੂੰ ਉਹਨਾਂ ਦੇ ਨਾਲ ਰਹਿੰਦਾ ਸੀ, ਤੂੰ ਮਹਾਰਾਜ ਨੂੰ ਕੀ ਸਮਝਦਾ ਸੀ? ਕਹਿੰਦਾ, ਮਹਾਰਾਜ ਜੀ, ਮੈਂ ਨਾ ਗੁਰੂ ਨਾਨਕ ਦੇਵ ਜੀ ਨੂੰ ਸੰਤ ਸਮਝਦਾ ਸੀ, ਮੈਂ ਨਾ ਉਹਨਾਂ ਨੂੰ ਸੰਤ ਸਮਝਦਾ ਸੀ। ਤੇ ਧੰਨ ਸ਼੍ਰੀ ਗੁਰੂ ਅੰਗਦ ਦੇਵ ਜੀ ਦੇ ਬਚਨ ਦੇਖੋ ਸੰਗਤ ਜੀ, ਪਿਆਰ ਦੇ ਵਿੱਚ ਕੀ ਕਹਿੰਦੇ ਨੇ? ਕਹਿੰਦੇ ਨੇ, ਵੇਖੋ, ਭਾਵਨਾ ਨੂੰ ਫਲ ਲੱਗਦਾ ਏ। ਤੁਸੀਂ ਗੁਰੂ ਨਾਨਕ ਦੇਵ ਜੀ ਮਹਾਰਾਜ ਨੂੰ ਸੰਤ ਸਮਝਦੇ ਸੀ, ਉਹ ਤੁਹਾਨੂੰ ਸੰਤ ਬਣਾ ਗਏ। ਤੇ ਬਾਲਾ ਪੁੱਛਦਾ, ਮਹਾਰਾਜ ਜੀ ਤੁਸੀਂ? ਕਹਿੰਦੇ, ਮੈਂ ਉਹਨਾਂ ਨੂੰ ਗੁਰੂ ਸਮਝਦਾ ਸੀ। ਗੁਰੂ ਅੰਗਦ ਦੇਵ ਜੀ ਮਹਾਰਾਜ ਨੇ ਨਾ ਕਹਿੰਦੇ, ਗੁਰੂ ਨਾਨਕ ਦੇਵ ਜੀ ਨੂੰ ਮੈਂ ਗੁਰੂ ਸਮਝਦਾ ਸੀ, ਵੇਖੋ ਮੈਨੂੰ ਗੁਰੂ ਬਣਾ ਗਏ। ਸਾਧ ਸੰਗਤ ਜੀ, ਰੱਬ ਦੇ ਪੇਪਰ 'ਚ ਪਾਸ ਹੋਣਾ ਬਹੁਤ ਔਖਾ ਏ। ਕਬੀਰ ਕਸੌਟੀ ਰਾਮ ਕੀ, ਝੂਠਾ ਟਿਕੇ ਨਾ ਕੋਏ। ਸਾਧ ਸੰਗਤ ਜੀ, ਜਿਹੜੀ ਮਿੱਤਰਤਾ ਕਮਾਉਣੀ ਬਹੁਤ ਔਖੀ ਹੈ। ਪਿਆਰ ਵੇਖਣਾ ਕ੍ਰਿਸ਼ਨ ਮਹਾਰਾਜ ਦਾ ਸੁਦਾਮੇ ਨਾਲ ਵੇਖੋ, ਕਿਵੇਂ ਉਹਨੂੰ ਗਲ ਨਾਲ ਲਾਇਆ। ਕਿਤੇ ਸਮਾਂ ਆਊ ਤੁਹਾਨੂੰ ਸੁਣਾਵਾਂਗੇ ਕਿਵੇਂ ਪ੍ਰੇਮ ਸੀ ਕ੍ਰਿਸ਼ਨ ਮਹਾਰਾਜ ਦਾ ਸੁਦਾਮੇ ਦੇ ਨਾਲ। ਏਦਾਂ ਹਿੱਕ ਨਾਲ ਲਾ ਲਿਆ। ਕੀ ਰੌਲਾ ਇੱਕ ਚੌਲਾਂ ਦੀ ਮੁੱਠ ਦਾ ਹੀ ਸੀਗਾ। ਕਹਿੰਦੇ, ਤੇਰੀ ਮੈਂ ਕੰਗਾਲੀ ਕੱਟ ਦੇਣੀ ਸੀ। ਇਹ ਰੌਲਾ ਸੀ, ਜਿੰਨਾ ਚਿਰ ਇਹ ਨਹੀਂ ਲਿਆਉਣਾ, ਤੇਰੀ ਕੰਗਾਲੀ ਨਹੀਂ ਨਿਕਲਣੀ ਸੀ। ਸਾਧ ਸੰਗਤ ਜੀ, ਧੰਨ ਗੁਰੂ ਅੰਗਦ ਦੇਵ ਜੀ ਮਹਾਰਾਜ, ਗੁਰੂ ਨਾਨਕ ਦੇਵ ਜੀ ਨਾਲ ਇੰਨਾ ਪ੍ਰੇਮ, ਕੀ ਕਰਨਾ? ਗੁਰੂ ਅੰਗਦ ਦੇਵ ਜੀ ਮਹਾਰਾਜ ਨੇ ਧੰਨ ਸ਼੍ਰੀ ਗੁਰੂ ਨਾਨਕ ਦੇਵ ਜੀ ਦੇ ਸਾਹਮਣੇ ਬਹਿ ਜਾਣਾ। ਜਦੋਂ ਬਹਿ ਜਾਣਾ, ਕੀ ਕਰਨਾ? ਸੇਵਾ ਕਰਿਆ ਕਰਨੀ। ਸਾਧ ਸੰਗਤ ਜੀ, ਗੁਰੂ ਘਰ ਦੇ ਵਿੱਚ ਨਾ ਸੇਵਾ ਨੂੰ, ਤੁਸੀਂ ਗੁਰੂ ਘਰ ਦੇ ਝਾੜੂ ਫੇਰ ਲਓ ਚਾਰ ਦਿਨ, ਮਹਾਰਾਜ ਨੇ ਤੁਹਾਨੂੰ ਫਲ ਦੇ ਦੇਣਾ, ਪਰ ਦਿਲੋਂ ਫੇਰਨਾ ਹੈ। ਇਹ ਨਹੀਂ ਕਹਿਣਾ ਮੈਂ ਪਹਿਲਾਂ ਆਇਆ, ਉਹ ਬਾਅਦ ਚ ਆਇਆ। ਤੁਹਾਡੀ ਭਾਵਨਾ ਨੂੰ ਫਲ ਲੱਗਣਾ ਏ। ਤੇ ਸਾਹਿਬ ਜੀ ਮਹਾਰਾਜ ਕੋਲੋਂ ਮੰਗ ਲਓ ਜੋ ਮੰਗਣਾ, ਪਰ ਆਪਾਂ ਤੁਰਦੇ ਹੀ ਨਹੀਂ। ਤੁਰਦੇ ਕਦੋਂ ਆ? ਸਾਧ ਸੰਗਤ ਜੀ, ਆਪਾਂ ਉਹਨੂੰ ਦੁੱਖ ਵੇਲੇ ਚੇਤੇ ਕਰਦੇ ਆ ਮਹਾਰਾਜ ਨੂੰ। ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਨੂੰ ਨਾ ਆਪਾਂ ਦੁੱਖ ਵੇਲੇ ਚੇਤੇ ਕਰਦੇ ਆ, ਸੁੱਖ ਵੇਲੇ ਕੋਈ ਕਰਦਾ ਹੀ ਨਹੀਂ। ਪਰ ਸਾਧ ਸੰਗਤ ਜੀ, ਇਹ ਜਿਹੜੀਆਂ ਦਾਤਾਂ ਦਿੱਤੀਆਂ, ਉਹ ਅਕਾਲ ਪੁਰਖ ਦੀਆਂ ਨੇ। ਉਹ ਦੇਣ ਨੂੰ ਹਜੇ ਸਮਾਂ ਲਾਉਂਦਾ, ਲੈਣ ਨੂੰ ਸੈਕਿੰਡ ਲਾਉਂਦਾ। ਫਕੀਰ ਕਰਨ ਨੂੰ ਨਾ ਇੱਕ ਸੈਕਿੰਡ ਲਾਉਂਦਾ ਸਾਧ ਸੰਗਤ ਜੀ। ਧੰਨ ਗੁਰੂ ਅੰਗਦ ਦੇਵ ਜੀ ਮਹਾਰਾਜ। ਸਾਧ ਸੰਗਤ ਜੀ, ਗੁਰੂ ਨਾਨਕ ਦੇ ਘਰ ਦੀ ਸੇਵਾ ਕੀਤੀ ਹੈ, ਸੇਵਾ ਕੀਤੀ ਹੈ, ਸਾਹਮਣੇ ਬਹਿ ਜਾਣਾ। ਮਹਾਰਾਜ ਨੇ ਜਿਹੜਾ ਵੀ ਬਚਨ ਕਰਨਾ ਹੈ, ਪੂਰਾ ਕਰਨਾ ਹੈ।
ਕੀ ਕਹਿਣਾ ਏ? ਇੱਕ ਵਾਰੀ ਨਾ ਮਹਾਰਾਜ ਨੇ ਗੁਰੂ ਅੰਗਦ ਦੇਵ ਜੀ ਨੂੰ ਪੇਪਰ ਭਾ ਤਾ ਗੁਰੂ ਨਾਨਕ ਪਾਤਸ਼ਾਹ ਨੇ। ਬਾਬਾ ਬੁੱਢਾ ਜੀ ਮੈਂ ਖੜ ਕੇ ਨਾ ਲੱਗ ਗਿਆ। ਕਹਿੰਦੇ, ਕੀ ਕਰੀਏ ਹੁਣ? ਤੇ ਮਹਾਰਾਜ ਨੇ ਜਦੋਂ ਬਚਨ ਕੀਤਾ ਨਾ ਗੁਰੂ ਅੰਗਦ ਦੇਵ ਜੀ ਨੂੰ ਭਾਈ ਲਹਿਣੇ ਦੇ ਰੂਪ ਚ, ਮਹਾਰਾਜ ਭੱਜ ਕੇ ਚਲੇ ਗਏ ਨੇ ਮੁਰਦੇ ਦੇ ਕੋਲ। ਕੀ ਕਹਿੰਦੇ ਨੇ? ਕਹਿੰਦੇ ਨੇ, ਪਾਤਸ਼ਾਹ ਜੀ, ਐ ਦੱਸੋ ਵੀ ਸ਼ੁਰੂ ਕਿੱਧਰੋਂ ਕਰਾਂ? ਐਵੇਂ ਨਹੀਂ ਬਾਬਾ ਜੀ ਪੜ੍ਹਿਆ ਕਰਦੇ ਸੀ, ਗੁਰੂ ਨੂੰ ਮਨਾਉਣਾ ਕਿਤੇ ਸੌਖਾ ਹੈ ਸਾਧ ਸੰਗਤ ਜੀ? ਓਏ ਔਖਾ ਗੁਰੂ ਨੂੰ ਮਨਾਉਣਾ ਮੁਰਦੇ। ਸਾਧ ਸੰਗਤ ਜੀ, ਜਦੋਂ ਹੁਕਮ ਕੀਤਾ ਹੈ ਨਾ, ਭਾਈ ਲਹਿਣਾ ਜੀ ਨਾ, ਗੁਰੂ ਅੰਗਦ ਦੇਵ ਜੀ ਭਾਈ ਲਹਿਣੇ ਦੇ ਰੂਪ ਦੇ ਵਿੱਚ ਭੱਜ ਕੇ ਮੁਰਦੇ ਨੂੰ ਖਾਣਾ ਸ਼ੁਰੂ ਕਰ ਦਿੱਤਾ। ਬਾਬਾ ਬੁੱਢਾ ਜੀ ਐ ਵੇਖਦੇ ਨੇ ਖੜ ਕੇ ਸਾਧ ਸੰਗਤ ਜੀ। ਇਸੇ ਤਰ੍ਹਾਂ ਜਿਵੇਂ ਨਾ ਬਾਬਾ ਜੀ ਕੁੱਲੂ ਵਾਲੇ ਮਹਾਂਪੁਰਸ਼ ਬਚਨ ਕਰਦੇ ਸੀ, ਭਾਈ ਨੰਦ ਲਾਲ ਜੀ ਦਾ ਜ਼ਿਕਰ ਕਰਦੇ ਸੀ ਸਾਧ ਸੰਗਤ ਜੀ। ਮਹਾਰਾਜ ਦੇ ਨਾ ਗੁਰੂ ਗੋਬਿੰਦ ਸਿੰਘ ਜੀ ਦੇ ਕਵੀਆਂ ਦੇ ਵਿੱਚੋਂ ਸਰਮੌਰ ਕਵੀ ਭਾਈ ਨੰਦ ਲਾਲ। ਸਾਧ ਸੰਗਤ ਜੀ, ਕਿਸੇ ਸਮੇਂ ਹੈ ਨਾ ਮੁਲਤਾਨ ਦੀ ਧਰਤੀ ਤੋਂ ਆਏ ਨੇ ਦਿੱਲੀ ਦੇ ਵਿੱਚ। ਦਿੱਲੀ ਦੇ ਵਿੱਚ ਨਾ ਔਰੰਗਜ਼ੇਬ ਬਾਦਸ਼ਾਹ ਨੇ ਇੱਕ ਨਾ ਕੁਰਾਨ ਦੀਆਂ ਆਇਤਾਂ ਵਾਸਤੇ ਨਾ ਇੱਕ ਸਮਾਗਮ ਰਚਿਆ। ਕੀ ਕਹਿੰਦੇ ਨੇ? ਕਹਿੰਦੇ ਨੇ, ਵੱਡੇ ਵੱਡੇ ਨਾ ਇੱਥੇ ਕਵੀ ਸੱਦੋ। ਜਿਵੇਂ ਬਾਬਾ ਸੁਖਦੇਵ ਸਿੰਘ ਜੀ ਸੇਵਾ ਕਰਦੇ ਸੀ ਨਾ ਗੁਰੂ ਕਲਗੀਧਰ ਦੇ ਪਾਤਸ਼ਾਹ ਦੇ, ਘਰ ਦਾ ਝਾੜੂ ਫੇਰਿਆ ਸਾਧ ਸੰਗਤ ਜੀ, ਹਰੇਕ ਨਾਲ ਪ੍ਰੇਮ ਬਣਾਇਆ ਬਾਬਾ ਜੀ ਨੇ। ਭਾਈ ਨੰਦ ਲਾਲ ਜੀ ਨਾ ਜਦੋਂ ਆਏ ਦਿੱਲੀ ਦੇ ਵਿੱਚ, ਕੀ ਕਹਿੰਦੇ ਨੇ, ਬਹਾਦਰ ਸ਼ਾਹ ਔਰੰਗਜ਼ੇਬ ਬਾਦਸ਼ਾਹ ਦਾ ਸੁਪੁੱਤਰ, ਉਹਨੂੰ ਨਾ ਕੁਰਾਨ ਦੀਆਂ ਆਇਤਾਂ ਦਾ ਤਰਜਮਾ ਕਰਾਇਆ ਕਰ ਭਾਈ ਨੰਦ ਲਾਲ ਜੀ। ਸਾਧ ਸੰਗਤ ਜੀ, ਤਰਜਮਾ ਕਰਾਇਆ ਕਰਨਾ। ਜਦੋਂ ਨਾ ਔਰੰਗਜ਼ੇਬ ਬਾਦਸ਼ਾਹ ਨੇ ਬੜੇ ਬੜੇ ਕਵੀ ਆਏ, ਸਾਰਿਆਂ ਕੋਲੋਂ ਕੁਰਾਨ ਦੀਆਂ ਆਇਤਾਂ ਦੇ ਅਰਥ ਵੀ ਸੁਣੇ। ਉਹ ਜਦੋਂ ਭਾਈ ਨੰਦ ਲਾਲ ਜੀ ਨੇ ਨਾ ਆ ਕੇ ਤਰਜਮਾ ਕੀਤਾ ਹੈ ਕੁਰਾਨ ਦੀਆਂ ਆਇਤਾਂ ਦਾ, ਉਹ ਸਾਰੇ ਹੈਰਾਨ ਹੋ ਗਏ। ਔਰੰਗਜ਼ੇਬ ਬਾਦਸ਼ਾਹ ਕਹਿੰਦਾ, ਓਏ ਇਹੋ ਜਿਹੀਆਂ ਕੁਰਾਨ ਦੀਆਂ ਆਇਤਾਂ ਦੇ ਅਰਥ ਕੀਤੇ ਨੇ, ਐਂ ਕਰੋ, ਇਹਨੂੰ ਸਾਡੀ ਸਭਾ ਦਾ ਮੁਖ ਬਣਾਓ।
ਮੁੱਖ ਨਾ ਕਵੀ ਐ ਸੀ। ਭਾਈ ਨੰਦ ਲਾਲ ਜੀ ਦਾ ਜਿਹੜਾ ਜਨਮ ਸੀ ਨਾ, ਉਹ ਪੰਡਤਾਂ ਦੇ ਘਰ ਦਾ ਸੀ। ਤਾਂ ਕੀ ਕਹਿੰਦੇ ਨੇ ਔਰੰਗਜ਼ੇਬ ਬਾਦਸ਼ਾਹ ਜ਼ਾਲਮ, ਕੀ ਕਹਿੰਦਾ ਏ? ਕਹਿੰਦਾ ਐ ਕਰੋ, ਇਹਨੂੰ ਨਾ, ਇਹਨੂੰ ਆਪਣੀ ਨਾ ਸਭਾ ਦਾ ਇੱਕ ਮੁੱਖ ਕਵੀ ਬਣਾਓ। ਪਰ ਉਹ ਜਿਹੜੇ ਨਾਲ ਦੇ ਕੀ ਕਹਿੰਦੇ ਨੇ? ਕਹਿੰਦੇ ਨੇ ਇਹ ਤਾਂ ਪੰਡਤ ਹੈ। ਕਹਿੰਦੇ ਐ ਕਰੋ, ਇਹਨੂੰ ਕਹੋ ਜੇ ਤਾਂ ਮੰਨਦਾ ਹੈ, ਇਹਨੂੰ ਮੁਸਲਮਾਨ ਧਰਮ ਕੋ। ਆਇਆ ਨਾ ਸ਼ਾਮ ਨੂੰ ਭਾਈ ਨੰਦ ਲਾਲ ਜੀ ਦੇ ਕੋਲ, ਕੀ ਕਹਿੰਦੇ ਨੇ ਭਾਈ ਨੰਦ ਲਾਲ ਜੀ ਨੂੰ ਆ ਕੇ ਨਾ ਬਹਾਦਰ ਸ਼ਾਹ ਕੀ ਕਹਿੰਦਾ, ਔਰੰਗਜ਼ੇਬ ਬਾਦਸ਼ਾਹ ਦਾ ਸੁਪੁੱਤਰ ਕਹਿੰਦਾ ਏ, ਮੇਰੇ ਨਾ ਬਾਪੂ ਨੇ ਔਰੰਗਜ਼ੇਬ ਬਾਦਸ਼ਾਹ ਨੇ ਉਹ ਜਿਹੜਾ ਤੂੰ ਕੁਰਾਨ ਦੀਆਂ ਆਇਤਾਂ ਦਾ ਨਾ ਤਰਜਮਾ ਕੀਤਾ, ਉਹਨੂੰ ਬਹੁਤ ਪਸੰਦ ਆਇਆ ਏ। ਉਹ ਕੀ ਕਹਿੰਦਾ ਏ? ਕਹਿੰਦਾ ਏ ਜਾਂ ਤਾਂ ਇਹਨੂੰ ਮੁਸਲਮਾਨ ਧਰਮ ਕਬੂਲ ਕਰਕੇ ਸਾਡਾ ਮੁੱਖ ਕਵੀ ਬਣਾਓ, ਨਹੀਂ ਤਾਂ ਸਿਰ ਨਾਲੋਂ ਧੜ ਵੱਖਰਾ ਕਰ ਦਿਓ। ਸਾਧ ਸੰਗਤ ਜੀ, ਭਾਈ ਨੰਦ ਲਾਲ ਜੀ ਤੇ ਨਾ ਐ ਐ ਖੜ ਗਏ। ਉਹ ਕਹਿੰਦੇ ਬਹਾਦਰ ਸ਼ਾਹ, ਇਹ ਮੈਨੂੰ ਕਿਹੜਾ ਫਲ ਦੇਣ ਦੇ ਐ? ਇੱਕ ਤਾਂ ਤੈਨੂੰ ਕੁਰਾਨ ਦੀਆਂ ਆਇਤਾਂ ਦਾ ਮੈਂ ਤਰਜਮਾ ਕਰਾਏ, ਇੱਕ ਤੇਰਾ ਪਿਓ ਕਹਿੰਦਾ ਮੇਰਾ ਸਿਰ ਨਾਲੋਂ ਧੜ ਵੱਖਰਾ ਕਰ ਦੇਣਾ, ਹੁਣ ਮੈਂ ਕੀ ਕਰਾਂ? ਕਹਿੰਦਾ ਐ ਕਰ, ਦਿੱਲੀ ਦੀ ਧਰਤੀ ਤੋਂ ਚਲ ਜਾ ਇੱਥੋਂ। ਜੇ ਕੱਲ ਨੂੰ ਤੂੰ ਨਾ ਮੰਨਿਆ ਨਾ ਔਰੰਗਜ਼ੇਬ ਬਾਦਸ਼ਾਹ ਦੇ ਕੋਲੋਂ, ਮੁੱਖ ਕਵੀ ਬਣਾਉਣਾ ਹੈ ਤੈਨੂੰ, ਮੁਸਲਮਾਨ ਧਰਮ ਵੀ ਕਬੂਲ ਕਰਾਉਣਾ ਹੈ। ਉਹ ਕਹਿੰਦਾ ਤੇਰਾ ਜਿਹੜਾ ਬਾਪੂ ਹੈ ਨਾ ਬਹਾਦਰ ਸ਼ਾਹ, ਔਰੰਗਜ਼ੇਬ ਬਾਦਸ਼ਾਹ। ਭਾਈ ਨੰਦ ਲਾਲ ਜੀ ਕੀ ਕਹਿੰਦੇ ਨੇ? ਸਾਧ ਸੰਗਤ ਜੀ, ਥੋੜਾ ਸਮਾਂ ਲਾਉਣਾ, ਮੈਂ ਸਮਾਪਤੀ ਕਰ ਦੇਣਾ ਹੀ ਹੈ। ਬਾਬਾ ਜੀ ਨੇ ਜ਼ਿਕਰ ਕੀਤਾ ਹੀ ਭਾਈ ਨੰਦ ਲਾਲ ਜੀ ਦਾ। ਮੈਂ ਤੁਹਾਨੂੰ ਦੱਸਣ ਲੱਗਾ ਵੀ ਭਾਈ ਨੰਦ ਲਾਲ ਜੀ ਗਿਆ ਕਦੋਂ ਦਸਵੇਂ ਪਾਤਸ਼ਾਹ ਦੇ ਚਰਨਾਂ ਦੇ ਵਿੱਚ ਤੇ ਨਿਭਾਈ ਕਿਵੇਂ। ਜਦੋਂ ਨਾ ਔਰੰਗਜ਼ੇਬ ਬਾਦਸ਼ਾਹ ਕੀ ਕਹਿੰਦਾ ਹੈ? ਕਹਿੰਦਾ ਹੈ ਵਜੀਦੇ ਨੂੰ, ਕਹਿੰਦਾ ਐ ਕਰੋ, ਇਹ ਜੇ ਮੰਨਦਾ ਠੀਕ ਹੈ, ਨਹੀਂ ਤਾਂ ਸਿਰ ਨਾਲੋਂ ਧੜ ਵੱਖਰਾ ਕਰ। ਤੇ ਬਹਾਦਰ ਸ਼ਾਹ ਕਹਿੰਦਾ ਐ ਕਰ ਭਾਈ ਨੰਦ ਲਾਲ ਜੀ, ਐ ਕਰੋ, ਇੱਥੋਂ ਚਲੇ ਜਾਓ ਤੁਸੀਂ ਨਾ, ਦਿੱਲੀ ਦੀ ਧਰਤੀ ਨੂੰ ਛੱਡ ਜਾਓ। ਉਹ ਕਹਿੰਦਾ ਮੈਂ ਚੱਲ ਕਿੱਥੇ ਜਾਵਾਂ? ਆ ਤੇਰੇ ਪਿਓ ਦਾ ਔਰੰਗਜ਼ੇਬ ਬਾਦਸ਼ਾਹ ਦਾ ਸਾਰੇ ਪਾਸੇ ਰਾਜ ਹੈ, ਉਹ ਇਹ ਤਾਂ ਬਾਦਸ਼ਾਹ ਹੈ, ਇਹਨੇ ਮੈਨੂੰ ਫਿਰ ਲੱਭ ਲੈਣਾ ਹੈ। ਔਰ ਬਹਾਦਰ ਸ਼ਾਹ ਕੀ ਕਹਿੰਦਾ ਹੈ? ਕਹਿੰਦਾ ਇੱਕ ਧਰਤੀ ਹੈ ਜਿੱਥੇ ਮੇਰੇ ਪਿਓ ਦਾ ਰਾਜ ਨਹੀਂ ਚੱਲਦਾ। ਉਹ ਕਹਿੰਦਾ ਐ ਕਰ, ਮੈਨੂੰ ਧਰਤੀ ਦੱਸ, ਜੇ ਇਹਨੂੰ ਪਤਾ ਲੱਗ ਗਿਆ ਸਵੇਰੇ ਧੜ ਨਾਲੋਂ ਸਿਰ ਵੱਖਰਾ ਕਰਦਾ ਨਹੀਂ। ਭਾਈ ਨੰਦ ਲਾਲ ਜੀ ਕਹਿੰਦੇ ਨੇ, ਕਹਿੰਦਾ ਐ ਕਰ ਤੂੰ ਨਾ ਜਲਦੀ ਜਲਦੀ, ਇੱਕ ਥਾਂ ਮੇਰੇ ਪਿਓ ਦਾ ਰਾਜ ਨਹੀਂ ਚੱਲਦਾ। ਸਾਧ ਸੰਗਤ ਜੀ, ਕਿੱਥੇ ਨਹੀਂ ਚੱਲਦਾ ਸੀ? ਪੜਿਆ ਕਰਦੇ ਸੀ ਬਾਬਾ ਜੀ। ਉਹ ਜਾ ਚੱਲ ਜਾ ਅਨੰਦਪੁਰ ਨੂੰ, ਓਏ ਉੱਥੇ ਬੈਠਾ ਕਲਗੀਆਂ ਵਾਲਾ। ਚੱਲ ਜਾ ਅਨੰਦਪੁਰ ਨੂੰ, ਉੱਥੇ ਬੈਠਾ ਕਲਗੀਆਂ ਵਾਲਾ।
ਇਹਨਾਂ ਕੋਲੋਂ ਸੇਵਾ ਵੀ ਲਈ। ਤੇ ਸਾਧ ਸੰਗਤ ਜੀ, ਇਹ ਸਾਖੀ ਨਾ ਬਹੁਤ ਲੰਬੀ ਹੈ, ਹੁਣ ਮੈਂ ਸਮਾਪਤੀ ਕਰ ਦੇਣੀ ਹੈ, ਬਾਬਾ ਜੀ ਦਾ ਹੁਕਮ ਹੈ, ਥੋੜ੍ਹਾ ਸਮਾਂ ਲਾਉਣਾ ਹੈ। ਸਾਧ ਸੰਗਤ ਜੀ, ਫਿਰ ਜਦੋਂ ਨਾ ਉੱਥੇ ਭਾਈ ਨੰਦ ਲਾਲ ਜੀ ਨੇ ਛੁੱਟੀਆਂ ਮੰਗੀਆਂ ਦਸਵੇਂ ਪਾਤਸ਼ਾਹ ਕੋਲ, ਇਹ ਸਾਹਮਣੇ ਖੜ੍ਹ ਗਿਆ ਦਸਵੇਂ ਪਾਤਸ਼ਾਹ ਦੇ। ਕਹਿੰਦਾ, ਮਹਾਰਾਜ ਜੀ, ਹੁਣ ਨਾ ਮਹਾਰਾਜ ਕਹਿੰਦੇ, ਤੂੰ ਐਂ ਕਰ, ਮੁਲਤਾਨ ਦੀ ਧਰਤੀ ਤੇ ਚੱਲ ਜਾ, ਉੱਥੇ ਜਾ ਕੇ ਸਿੱਖ ਧਰਮ ਦਾ ਪ੍ਰਚਾਰ ਕਰ। ਸਾਧ ਸੰਗਤ ਜੀ, ਜਦੋਂ ਨਾ ਭਾਈ ਨੰਦ ਲਾਲ ਜੀ ਚੱਲੇ ਨੇ ਤੇ ਐ ਨਾ ਕਲਗੀਧਰ ਪਾਤਸ਼ਾਹ ਦੇ ਮੂਹਰੇ ਹੱਥ ਜੋੜ ਕੇ ਖੜ੍ਹ ਗਏ ਨੇ। ਕੀ ਕਹਿੰਦੇ ਨੇ? ਕਹਿੰਦੇ ਨੇ ਮਹਾਰਾਜ, ਕਹਿੰਦੇ ਵੀ ਕਲਗੀਧਰ ਪਾਤਸ਼ਾਹ ਕਹਿੰਦੇ, ਭਾਈ ਨੰਦ ਲਾਲ ਜੀ, ਤੁਸੀਂ ਗੁਰੂ ਘਰ ਦੀ ਨਾ ਸੇਵਾ ਬਹੁਤ ਕੀਤੀ, ਜਿਹੜੀਆਂ ਤੁਹਾਡੀਆਂ ਗਜ਼ਲਾਂ ਨੇ ਨਾ ਬਹੁਤ ਵਧੀਆ ਨੇ, ਤੁਸੀਂ ਬਹੁਤ ਕਿਰਪਾ ਕੀਤੀ ਹੈ, ਤੁਹਾਡੇ ਤੇ ਅਕਾਲ ਪੁਰਖ ਦੀ ਕਿਰਪਾ ਹੈ। ਸਾਧ ਸੰਗਤ ਜੀ, ਜਿਹੜਾ ਕੀਰਤਨ ਕਰਨਾ ਹੈ ਨਾ, ਜਿੱਦਾਂ ਬਾਬਾ ਗੁਰਮੀਤ ਸਿੰਘ ਤੇ ਵੀ ਕਿਰਪਾ ਹੈ। ਇਹ ਨਾ ਬਾਬਾ ਸੁਖਦੇਵ ਸਿੰਘ ਜੀ ਨਾਲ ਇਹਨਾਂ ਦਾ ਬਹੁਤ ਪ੍ਰੇਮ ਸੀ। ਇਹ ਅੰਤਮ ਨਾ ਜਿੱਦਣ ਅਰਦਾਸ ਸੀ ਬਾਬਾ ਜੀ ਦੀ, ਉਦਣ ਵੀ ਪਹੁੰਚੇ, ਸੰਸਕਾਰ ਤੇ ਵੀ ਪਹੁੰਚੇ। ਸਾਧ ਸੰਗਤ ਜੀ, ਬਾਬਾ ਜੀ ਨਾਲ ਬਹੁਤ ਪ੍ਰੇਮ ਸੀ। ਇਸੇ ਤਰ੍ਹਾਂ ਭਾਈ ਨੰਦ ਲਾਲ ਜੀ ਐ ਸਾਹਮਣੇ ਖੜ੍ਹ ਗਏ ਕਲਗੀਧਰ ਪਾਤਸ਼ਾਹ ਦੇ, ਜਿਵੇਂ ਤੁਸੀਂ ਬੈਠੇ। ਕੀ ਕਹਿੰਦੇ ਨੇ? ਕਹਿੰਦੇ ਮਹਾਰਾਜ ਜੀ, ਮਹਾਰਾਜ ਜੀ ਕਹਿੰਦੇ, ਭਾਈ ਨੰਦ ਲਾਲ ਜੀ, ਤੁਸੀਂ ਸੇਵਾ ਕੀਤੀ ਹੈ ਗੁਰੂ ਘਰ ਦੀ, ਮੰਗੋ ਕੀ ਦਈਏ ਤੁਹਾਨੂੰ? ਕੀ ਕਹਿੰਦੇ ਨੇ? ਕਹਿੰਦੇ ਨੇ, ਮਹਾਰਾਜ ਜੀ, ਮੇਰੀ ਨਾ ਇੱਕ ਮੰਗ ਹੈ। ਇਹ ਨਹੀਂ ਕਿਹਾ ਸਾਡੀਆਂ ਮੰਗਾਂ ਕੀ ਨੇ, ਮੇਰੀ ਧੀ ਕੈਨੇਡਾ ਚਲ ਜਾਏ, ਉਹ ਮੇਰੇ ਪੁੱਤ ਦਾ ਨਾ ਕੈਨੇਡਾ ਰਿਸ਼ਤਾ ਹੋ ਜਾਏ। ਸਾਧ ਸੰਗਤ ਜੀ, ਨਾ ਤਾਂ ਗੱਡੀਆਂ ਦਾ ਸੁੱਖ ਹੈ, ਨਾ ਤਾਂ ਵੱਡੇ ਵੱਡੇ ਘਰਾਂ ਦਾ ਸੁੱਖ ਹੈ, ਨਾ ਧੀਆਂ ਦਾ ਸੁੱਖ ਹੈ, ਨਾ ਪੁੱਤਾਂ ਦਾ ਸੁੱਖ ਹੈ। ਸਾਧ ਸੰਗਤ ਜੀ, ਸੁੱਖ ਤੁਹਾਡੇ ਕਰਮਾਂ ਦਾ ਹੈ, ਜੇ ਕਰਮਾਂ 'ਚ ਲਿਖਿਆ। ਧੰਨ ਗੁਰੂ ਕਲਗੀਧਰ ਪਾਤਸ਼ਾਹ, ਮਾਂ ਗੁਜਰੀ ਦੇ ਲਾਲ, ਜਦੋਂ ਨਾ ਬੈਠੇ ਨੇ ਤਖਤ ਤੇ। ਸਾਧ ਸੰਗਤ ਜੀ, ਜੇ ਨਾ ਗੁਰੂ ਕਲਗੀਧਰ ਪਾਤਸ਼ਾਹ ਦੇ ਤੁਸੀਂ ਆਪਾਂ ਦਰਸ਼ਨ ਨਹੀਂ ਕੀਤੇ, ਭਾਈ ਨੰਦ ਲਾਲ ਜੀ ਦੀਆਂ ਗਜ਼ਲਾਂ ਪੜ੍ਹੋ ਕਿਤੇ, ਉਹ ਦੱਸਦੇ ਨੇ ਉਹ ਮਹਾਰਾਜ ਦਾ ਚਿਹਰਾ ਕਿਹੋ ਜਿਹਾ ਸੀ, ਉਹ ਮਹਾਰਾਜ ਸ਼ਸਤਰ ਕਿਵੇਂ ਲਾਉਂਦੇ ਸੀ ਦਮਾਲਿਆਂ ਦਾ, ਉਹ ਮਹਾਰਾਜ ਦਾ ਦਾੜ੍ਹਾ ਕਿਵੇਂ ਪ੍ਰਕਾਸ਼ ਸੀ, ਉਹ ਮਹਾਰਾਜ ਦੇ ਨਾ ਚਿਹਰੇ ਦਾ ਮੁਖ ਕਿਹੋ ਜਿਹਾ ਸੀ। ਭਾਈ ਨੰਦ ਲਾਲ ਜੀ ਕਹਿੰਦੇ ਨੇ, ਸਾਧ ਸੰਗਤ ਜੀ, ਜਦੋਂ ਐ ਹੱਥ ਜੋੜ ਕੇ ਖੜ੍ਹ ਗਏ ਨਾ ਕਲਗੀਧਰ ਪਾਤਸ਼ਾਹ ਦੇ ਮੂਹਰੇ ਭਾਈ ਨੰਦ ਲਾਲ ਜੀ, ਮਹਾਰਾਜ ਕੀ ਕਹਿੰਦੇ ਨੇ? ਕਹਿੰਦੇ ਨੇ, ਮਹਾਰਾਜ ਜੀ, ਉਹ ਭਾਈ ਨੰਦ ਲਾਲ ਜੀ, ਗੁਰੂ ਘਰ ਦੀ ਸੇਵਾ ਕੀਤੀ ਹੈ। ਗੁਰੂ ਨਾਨਕ ਦੇ ਨਾ ਘਰ ਤੁਸੀਂ ਝਾੜੂ ਬਹੁਤ ਫੇਰੇ ਆ, ਤੁਹਾਨੂੰ ਪੇਪਰ ਵੀ ਪਏ ਨੇ। ਅਨੰਦਪੁਰ ਸਾਹਿਬ ਦੇ ਵਿੱਚ ਭਾਈ ਨੰਦ ਲਾਲ ਨੂੰ ਪੇਪਰ ਵੀ ਪਏ ਨੇ, ਪਰ ਪਾਸ ਪੂਰੇ ਨੰਬਰ ਹੋ ਕੇ ਲਿਆ। ਸਾਧ ਸੰਗਤ ਜੀ, ਜਦੋਂ ਐ ਹੱਥ ਜੋੜ ਕੇ ਖੜ੍ਹ ਗਿਆ ਹੈ ਨਾ, ਮਹਾਰਾਜ ਪੁੱਛਦੇ ਨੇ, ਭਾਈ ਨੰਦ ਲਾਲ ਜੀ ਮੰਗੋ। ਕਹਿੰਦੇ, ਮਹਾਰਾਜ ਜੀ, ਇੱਕ ਮੰਗ ਹੈ ਮੇਰੀ। ਮਹਾਰਾਜ ਕਹਿੰਦੇ, ਭਾਈ ਨੰਦ ਲਾਲ ਜੀ, ਦੱਸੋ ਕਿਹੜੀ ਮੰਗ ਹੈ? ਕਹਿੰਦਾ, ਮਹਾਰਾਜ ਜੀ, ਮੇਰੀ ਮੰਗ ਐ ਹੈ, ਜਦੋਂ ਮੇਰਾ ਅੰਤਮ ਦਾ ਸਮਾਂ ਆਵੇ ਨਾ, ਜਦੋਂ ਮੇਰਾ ਅੰਤਮ ਦਾ ਸਮਾਂ ਆਵੇ, ਸਾਧ ਸੰਗਤ ਜੀ, ਥੋੜ੍ਹਾ ਸਮਾਂ ਨਾ ਹਾਜ਼ਰੀਆਂ ਲਗਵਾ ਲਓ, ਮੈਂ ਬਹੁਤਾ ਸਮਾਂ ਨਹੀਂ ਲਾਉਣਾ। ਅਸੀਂ ਨਾ ਬਾਬਾ ਜੀ ਦੀ ਯਾਦ ਕਰਕੇ ਇੱਥੇ ਆਏ ਇੰਨੀ ਦੂਰੋਂ। ਤੇ ਬਾਬਾ ਜੀ ਨੇ ਉਪਰਾਲਾ ਕੀਤਾ ਹੈ, ਬਾਬਾ ਗੁਰਮੀਤ ਸਿੰਘ ਜੀ। ਧੰਨ ਗੁਰੂ ਕਲਗੀਧਰ ਪਾਤਸ਼ਾਹ ਦੇ ਚਰਨਾਂ 'ਚ ਤੁਹਾਡੀਆਂ ਹਾਜ਼ਰੀਆਂ ਲੱਗ ਜਾਣੀਆਂ। ਉਹ ਮਹਾਰਾਜ ਵੇਖਦੇ ਨੇ। ਸਾਧ ਸੰਗਤ ਜੀ, ਰਿਸ਼ਤੇਦਾਰ ਉਹੀ ਤੁਹਾਡੇ ਆਉਂਦੇ ਜਿਨ੍ਹਾਂ ਨੂੰ ਤੁਸੀਂ ਚੇਤੇ ਕਰਦੇ ਹੋ। ਇਸੇ ਤਰ੍ਹਾਂ ਅਸੀਂ ਮਹਾਰਾਜ ਨੂੰ ਜਿਵੇਂ ਚੇਤੇ ਕਰਦੇ। ਜਦੋਂ ਨਾ ਭਾਈ ਨੰਦ ਲਾਲ ਜੀ ਖੜ੍ਹ ਗਏ, ਕੀ ਕਹਿੰਦੇ ਨੇ? ਗੁਰੂ ਕਲਗੀਧਰ ਪਾਤਸ਼ਾਹ ਕਹਿੰਦੇ, ਮੰਗੋ ਮਹਾਰਾਜ ਜੀ, ਕੀ ਮੰਗਦੇ ਹੋ? ਕਹਿੰਦਾ, ਮਹਾਰਾਜ ਜੀ, ਇੱਕ ਹੀ ਵਚਨ ਹੈ ਮੇਰਾ, ਉਹ ਪੂਰਾ ਕਰ ਦਿਓ। ਮਹਾਰਾਜ ਕਹਿੰਦੇ, ਦੱਸੋ। ਕਹਿੰਦੇ, ਮਹਾਰਾਜ ਜੀ, ਜਦੋਂ ਮੇਰਾ ਅੰਤਮ ਦਾ ਸਮਾਂ ਆਵੇ ਨਾ, ਜਦੋਂ ਮੈਂ ਸਰੀਰ ਛੱਡਾਂ, ਇੱਕ ਤਾਂ ਤੁਹਾਡੇ ਮੈਂ ਚਰਨਾਂ ਵਿੱਚ ਹੋਵਾਂ, ਤਾਂ ਐ ਕਰਨਾ ਜਿਹੜਾ ਮੇਰਾ, ਉਹ ਫਕੀਰ ਨੇ ਨਾ, ਬਾਬਾ ਜੀ ਨੇ ਜਦੋਂ ਫਤਿਹ ਬੁਲਾਈ, ਬਾਬਾ ਜੀ ਨੇ ਗੱਡੀ ਰੋਕ ਲਈ। ਮੈਂ ਬਾਬਾ ਜੀ, ਆ ਭਾਜੀ ਗੱਡੀ ਚਲਾਉਂਦੇ ਸੀ, ਦੇਖੋ ਬਾਬਾ ਜੀ ਦਾ ਸੁਭਾਅ। ਉਹ ਫਕੀਰ ਨੇ ਜਦੋਂ ਰੋਕਿਆ ਨਾ, ਕਹਿੰਦਾ, ਬਾਬਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਾਬਾ ਜੀ ਕਹਿੰਦੇ, ਬਾਬਾ ਜੀ, ਹੁਕਮ ਕਰੋ, ਕੀ ਚਾਹੀਦਾ? ਦੇਖੋ ਫਕੀਰ ਕੀ ਕਹਿੰਦਾ ਹੈ, ਬਾਬਾ ਜੀ ਨੇ ਐ ਕਾਲਾ ਚੋਲਾ ਪਾਇਆ ਏ, ਕਹਿੰਦਾ, ਬਾਬਾ ਜੀ, ਮੈਨੂੰ ਚੋਲਾ ਦੇ ਦਿਓ। ਸਾਧ ਸੰਗਤ ਜੀ, ਦੇਖੋ, ਅਸੀਂ ਦੀਵਾਨ ਲਾਉਣਾ ਅੱਗੇ ਜਾ ਕੇ, ਬਾਬਾ ਜੀ ਨੇ ਆਪਣੇ ਕੋਲੋਂ ਚੋਲਾ ਲਾਹ ਕੇ ਫਕੀਰ ਦੇ ਪਾ ਦਿੱਤਾ। ਉਹ ਕੀ ਕਹਿੰਦੇ ਨੇ? ਕਹਿੰਦੇ, ਸਿੰਘੋ, ਇਹ ਕੋਈ ਰੱਬ ਦਾ ਰੂਪ ਹੀ ਹੈ, ਮੈਂ ਤਾਂ ਇਹ ਬੁੱਕਲ ਮਾਰ ਕੇ ਦੀਵਾਨ ਲਾਉਣਾ ਹੈ, ਅਸੀਂ ਰੱਬ ਨੂੰ ਚੇਤੇ ਕਰਨਾ ਹੈ। ਅਸੀਂ ਸਾਧ ਸੰਗਤ ਜੀ, ਸਾਧੂਆਂ ਦੀ ਰੱਬ ਲੋਕਾਂ ਨਾਲੋਂ ਟੁੱਟੀ ਹੁੰਦੀ ਹੈ, ਉਹ ਰੱਬ ਨਾਲ ਜੁੜੇ ਹੁੰਦੇ ਨੇ। ਇਸੇ ਤਰ੍ਹਾਂ ਸਾਧ ਸੰਗਤ ਜੀ, ਇੱਕ ਧਾਰਨਾ ਪੜ੍ਹਨੀ ਹੈ ਬਾਬਾ ਜੀ ਦੇ ਨਾਲ, ਇਹ ਸਾਨੂੰ ਛੱਡ ਕੇ ਤਾਂ ਚਲੇ ਗਏ ਨੇ। ਸਾਧ ਸੰਗਤ ਜੀ, ਜਿਵੇਂ ਨਾ ਉਹ ਦਰਖਤ ਨੂੰ ਘੁਣ ਲੱਗਾ ਹੁੰਦਾ ਹੈ, ਐਵੇਂ ਸਾਡੇ ਦਿਲ ਨੂੰ ਲੱਗਾ ਹੈ। ਅਸੀਂ ਦਿਨ ਰਾਤ ਉਹਨਾਂ ਨੂੰ ਚੇਤੇ ਕਰਦੇ ਹਾਂ। ਕੀਰਤਨ ਕਰਨਾ ਸਾਧ ਸੰਗਤ ਜੀ ਮੈਨੂੰ ਨਹੀਂ ਆਉਂਦਾ, ਸਿਰਫ ਇਹ ਤਾਂ ਮਹਾਰਾਜ ਦੇ ਚਰਨਾਂ ਦੇ ਵਿੱਚ ਹਾਜ਼ਰੀ ਲਗਾਉਣੀ ਸੀ। ਇਹ ਬਾਬਾ ਜੀ ਦੀ ਕਿਰਪਾ ਹੈ, ਇੱਕ ਵਾਰੀ ਖੁਰਾਲਗੜ੍ਹ ਦੀ ਧਰਤੀ ਤੇ ਬਸ ਸ਼ੁਰੂ ਕੀਤਾ ਹੈ। ਤੁਹਾਡੀਆਂ ਸੰਗਤਾਂ ਦੀਆਂ ਨਾ ਦੁਆਵਾਂ ਚਾਹੀਦੀਆਂ। ਮਹਾਰਾਜ ਦਾ ਬਚਨ ਹੈ, ਵਿੱਚ ਸੰਗਤ ਹਰ ਪ੍ਰਭ ਵਸੇ ਜੀਉ। ਸਾਧ ਸੰਗਤ ਜੀ, ਸੰਗਤ ਚ ਰੱਬ ਵਸਦਾ ਹੈ। ਆ ਤੁਸੀਂ ਕਰਵਾਈ ਜਾਂਦੇ ਕੀਰਤਨ, ਮੇਰੇ ਵੱਸ ਦੀ ਗੱਲ ਨਹੀਂ ਹੈ।
ਮੈਂ ਤਾਂ ਕਿਹਾ ਕੂੜ ਦਾ ਕੂੜ ਦਾ ਪਸਾਰਾ ਸਾਧ ਸੰਗਤ ਜੀ, ਕੀੜਾ ਹੈ ਇੱਕ ਗੰਦਗੀ ਦਾ। ਇਹ ਤਾਂ ਮਹਾਰਾਜ ਕੋਈ ਕਿਰਪਾ ਕਰਨ ਡਏ ਨੇ, ਮੈਂ ਤਾਂ ਕਦੀ ਸੋਚਿਆ ਹੀ ਨਹੀਂ। ਸਾਧ ਸੰਗਤ ਜੀ, ਬਾਹਰ ਦਾ ਵੀ ਲਾਇਆ, ਪਰ ਬਾਬਾ ਜੀ ਨੇ ਕੀ ਕਹਿਣਾ, ਉਹ ਮਨ ਕਿਤੇ ਨਹੀਂ ਜਾਣ ਦੇਣਾ, ਇੱਥੇ ਸੇਵਾ ਕਰਾਉਣੀ ਤੇਰੇ ਕੋਲ। ਮੈਨੂੰ ਨਹੀਂ ਪਤਾ ਸੀ ਆਹ ਸੇਵਾ ਕਰਾਉਣੀ ਬਾਬਾ ਜੀ। ਪਰ ਸਾਧ ਸੰਗਤ ਜੀ, ਗੁਰੂ ਚਰਨਾਂ ਦੀ ਜਿਹਨੂੰ ਧੂੜ ਮਿਲ ਗਈ, ਹੋਰ ਲੈਣਾ ਕੀ ਹੈ? ਗੁਰੂ ਗ੍ਰੰਥ ਸਾਹਿਬ ਜੀ ਦੀ ਨਾ ਸੰਗਤਾਂ ਦੀ ਧੂੜ ਮਿਲ ਗਈ। ਜਿਵੇਂ ਬਾਬਾ ਜੀ ਭਾਈ ਨੰਦ ਲਾਲ ਜੀ ਕਹਿੰਦੇ ਸੀ, ਉਹ ਸੰਗਤ ਮੇਰੇ ਚਰਨਾਂ ਦੀ ਜਿਹੜੀ ਧੂੜ ਦੇ ਉੱਤੋਂ ਦੀ ਪੈਰ ਰੱਖੇ। ਅਸੀਂ ਨਾ ਬਾਬਾ ਜੀ ਨੂੰ ਦਿਨ ਰਾਤ ਚੇਤੇ ਕਰਦੇ ਆ ਸਾਧ ਸੰਗਤ ਜੀ। ਉਹ ਜਿਵੇਂ ਨਾ ਮੈਂ ਧੀ ਦੀ ਗੱਲ ਕਰਦਾ ਸੀ, ਮੈਂ ਸਮਾਪਤੀ ਵੱਲ ਹੁਣ ਤੁਰ ਪਿਆ ਏ। ਇੱਕ ਧਾਰਨਾ ਬਾਬਾ ਜੀ ਪੜ੍ਹਨੀ ਹੈ। ਸਾਧ ਸੰਗਤ ਜੀ, ਰੱਬ ਦੀਆਂ ਗੱਲਾਂ ਹੁੰਦੀਆਂ ਨੇ, ਜੇ ਨਾ ਮੈਂ ਜ਼ਿਆਦਾ ਸਮਾਂ ਲਾ ਗਿਆ, ਮੈਨੂੰ ਮਾਫ ਕਰ ਦਿਓ, ਮੈਨੂੰ ਨਾ ਮਾਫ ਕਰ ਦਿਓ, ਜ਼ਿਆਦਾ ਸਮਾਂ ਲੱਗ ਗਿਆ। ਇਸੇ ਤਰ੍ਹਾਂ ਨਾ ਜਦੋਂ ਉਸ ਧੀ ਆਈ, ਕਹਿੰਦੀ, "ਬਾਬਾ ਜੀ, ਮੈਂ ਕੁਛ ਖਾ ਕੇ ਮਰ ਜਾਣਾ।" ਬਾਬਾ ਜੀ ਕਹਿੰਦਾ, "ਮੈਨੂੰ ਦੁੱਖ ਦੱਸ।" ਕਹਿੰਦੀ, "ਬਾਬਾ ਜੀ, ਮੇਰੇ ਪੁੱਤ ਨਹੀਂ ਹੁੰਦਾ ਤੇ ਮੇਰੀ ਸੱਸ ਮੈਨੂੰ ਬਹੁਤ ਤੰਗ ਕਰਦੀ।" ਕਹਿੰਦੀ, "ਤੇਰੇ ਧੀਆਂ ਹੀ ਹੋਈ ਜਾਂਦੀਆਂ ਤੇ ਮੇਰਾ ਘਰ ਵਾਲਾ ਮੈਨੂੰ ਬਹੁਤ ਮਾਰਦਾ ਏ।" ਸਾਧ ਸੰਗਤ ਜੀ, ਅਸੀਂ ਸ਼ਾਹਕੋਟ ਫੇਰ ਗਏ ਬਾਬਿਆਂ ਨਾਲ, ਆ ਸਾਰੇ ਸਿੰਘ। ਬਾਬਾ ਜੀ ਨੇ ਨਾ ਉਹਨੂੰ ਪਿਆਰ ਨਾਲ ਪੁੱਛਿਆ ਏ, ਉਹ ਧੀ ਦੇ ਘਰ ਵਾਲੇ ਨੂੰ, ਕਹਿੰਦੇ, "ਪੁੱਤ, ਮੇਰੀ ਧੀ 'ਚ ਕੋਈ ਔਗਣ ਹੈ ਤਾਂ ਮੈਨੂੰ ਦੱਸ, ਮੇਰੀ ਧੀ 'ਚ ਨਾ ਕੋਈ ਔਗਣ ਹੈ, ਮੈਨੂੰ ਦੱਸ। ਜੇ ਕੋਈ ਪੈਸੇ ਧੇਲੇ ਦੀ ਲੋੜ ਹੈ ਤਾਂ ਵੀ ਦੱਸ, ਮੈਂ ਤੈਨੂੰ ਉਹ ਵੀ ਦੇ ਦਿੰਦਾ, ਪਰ ਮੇਰੀ ਧੀ ਦੇ ਨਾ ਹੱਥ ਨਾ ਚੱਕਿਆ ਕਰ।" ਤੇ ਜਦੋਂ ਨਾ ਪਿਆਰ ਦੇ ਵਿੱਚ ਸਮਝਾ ਕੇ, ਫਿਰ ਬਾਬਾ ਜੀ ਨੇ ਇੱਕ ਵਾਰੀ ਜਾਣ ਲੱਗੇ ਫੇਰ ਕਹਿ ਦਿੱਤਾ, "ਜੇ ਤਾਂ ਕੋਈ ਔਗਣ ਹੈ ਧੀ 'ਚ ਮੈਨੂੰ ਦੱਸ, ਤੇ ਜੇ ਅੱਜ ਤੋਂ ਬਾਅਦ ਹੱਥ ਚੱਕਿਆ ਨਾ ਤੇ ਆਪਣਾ ਫਿਰ ਪੜ੍ਹਿਆ ਵਿਚਾਰੀ।" ਸਾਧ ਸੰਗਤ ਜੀ, ਇਹੋ ਜਿਹਾ ਸੁਭਾਅ ਸੀ ਬਾਬਾ ਜੀ। ਉਹ ਕਿ ਉਹ ਧੀ ਦਾ ਫੋਨ ਆਉਂਦਾ ਏ। ਸਾਧ ਸੰਗਤ ਜੀ, 42 ਕੁੜੀਆਂ ਵਸਾਈਆਂ ਬਾਬਿਆਂ ਨੇ ਇਹੋ ਜਿਹੀਆਂ, ਜਿਨ੍ਹਾਂ ਨੂੰ ਘਰ ਵਾਲੇ ਤੰਗ ਕਰਦੇ, ਉਹ ਤੇਰੇ ਧੀਆਂ ਹੀ ਹੋਈ ਜਾਂਦੀਆਂ ਨੇ, ਉਹ ਤੇਰੇ ਪੁੱਤ ਨਹੀਂ ਹੁੰਦਾ। ਇਹੋ ਜਿਹਾ ਸੁਭਾਅ ਸੀ। ਸਾਧ ਸੰਗਤ ਜੀ, ਸਮਾਪਤੀ ਕਰ ਦੇਣੀ ਹੈ, ਸਮਾਂ ਜ਼ਿਆਦਾ ਲੱਗ ਗਿਆ ਤਾਂ ਮਾਫ ਕਰ ਦਿਓ। ਉਹ ਫੁੱਲ ਤਾਂ ਸੁੱਕ ਗਏ ਸਰੀਰ ਰੂਪੀ ਬਾਗ ਦੇ, ਉਹ ਕਿੱਥੇ ਜਾ ਕੇ ਬਹਿ ਗਿਆ ਮਾਲੀ। ਫੁੱਲ ਸੁੱਕ ਗਏ ਸਰੀਰ ਰੂਪੀ ਬਾਗ ਦੇ, ਕਿੱਥੇ ਜਾ ਕੇ ਬਹਿ ਗਿਆ ਮਾਲੀ।
ਮਾਲੀਆ ਮੇਰੇ ਪਿਆਰੇ, ਕਿੱਥੇ ਜਾ ਕੇ ਬਹਿ ਗਿਆ ਮਾਲੀਆ।